ਹੈਲੋ, ਹਾਂਜੀ, ਕੌਣ ਬੋਲ ਰਹੇ ਹੋ?
ਮੈਂ ਜੋਗਿੰਦਰ ਬੋਲਦੀ ਸੀ ਤਾਇਆ ਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਪਛਾਣਿਆ ਨਹੀਂ?
ਸਤਿ ਸ਼੍ਰੀ ਅਕਾਲ।
ਪਛਾਣਿਆ ਨਹੀਂ ਕੁੜੀਏ ਤੁਹਾਨੂੰ। ਕਿਹੜੇ ਥਾਂ ਤੋਂ? ਕਿਹੜੇ?
ਮੈਂ ਜੋਗਿੰਦਰ ਬੋਲਦੀ ਸੀਗੀ।
ਅੱਛਾ, ਕਿਹੜੇ ਥਾਂ ਤੋਂ?
ਮੈਂ ਇੱਧਰ ਆਪਣੇ ਮੋਗੇ ਦੇ ਲਾਗੇ ਜਿਹੜਾ ਪਿੰਡ ਹੈਗਾ ਭੁੱਖੀ ਭੀਣੀ।
ਉਹ ਤਾਂ ਮੇਰਾ ਪਿੰਡ ਹੈਗਾ, ਮੇਰਾ ਆਪਦੀ ਮੇਰੀ ਜਨਮ ਭੂਮੀ ਹੈਗੀ।
ਅੱਛਾ।
ਹਾਂ, ਉੱਥੋਂ ਦਾ ਤਾਂ ਉੱਥੋਂ ਹੀ ਜੰਮਿਆ ਪਲਿਆ ਅਤੇ ਹੁਣ ਇੱਥੇ ਕੈਨੇਡਾ ਦੇ ਵਿੱਚ ਸੈੱਟ ਹੋ ਰਿਹਾ, ਇੱਥੇ ਰਹਿਣ ਡੇ ਹਾਂ ਅਸੀਂ।
ਹਾਂਜੀ, ਪਤਾ ਹੈ ਜੀ।
ਹਾਂ, ਤੂੰ ਸਾਡੇ ਪਿੰਡ ਦੀ ਕੁੜੀ ਆਂ ਤੂੰ ਤਾਂ।
ਹਾਂਜੀ, ਮੈਨੂੰ ਕਿਹਾ ਸੀ ਸੁਖਚੈਨ ਤਾਏ ਨੂੰ ਤੁਹਾਡੇ ਨਾਲ ਗੱਲ ਕਰ ਲਿਓ।
ਅੱਛਾ ਅੱਛਾ।
ਤੇ ਕਹਿੰਦੇ ਜੋਗਿੰਦਰ ਤੇਰਾ ਵਧੀਆ ਕੰਮ ਕਰ ਦੇਣਗੇ ਉਹ, ਤੇ ਉਹ ਸੁਖਚੈਨ ਤਾਇਆ ਜੀ ਤੁਹਾਡੇ ਵਾਹਵਾ ਚਿਰ ਦੇ ਉੱਥੇ ਰਹਿੰਦੇ ਹੈਗੇ।
ਠੀਕ ਹੈ, ਠੀਕ ਹੈ, ਠੀਕ ਹੈ। ਸਾਨੂੰ ਤਾਂ ਇੱਥੇ
ਤੇ ਸਮਝੇ ਮੈਨੂੰ, ਮਤਲਬ ਮੇਰਾ ਕੈਨੇਡਾ ਦਾ ਵੀਜ਼ਾ ਲੱਗਿਆ ਹੈਗਾ।
ਅੱਛਾ, ਚਲੋ ਬਹੁਤ ਬਹੁਤ ਮੁਬਾਰਕਾਂ ਹੋਣ ਕੁੜੀਏ ਤੈਨੂੰ ਕੈਨੇਡਾ ਆਉਣ ਦੀਆਂ। ਇੱਥੇ ਕਿਹੜੀ ਸਿਟੀ ਆਏਂਗੀ ਕੈਨੇਡਾ ਦੀ ਤੂੰ? ਮੈਂ ਤਾਂ ਵੈਂਕੂਵਰ ਹਾਂ ਇੱਥੇ।
ਮੈਂ ਵੀ ਇੱਥੇ ਹੋਣਾ ਜੀ, ਵੈਂਕੂਵਰ।
ਅੱਛਾ, ਵੈਂਕੂਵਰ ਹੀ ਆਉਣਾ। ਅੱਛਾ, ਅਤੇ ਜੋਬ ਜੂਬ ਦੀ ਕੋਈ ਗੱਲ ਕਰ ਲਈ ਇੱਥੇ ਤੁਸੀਂ ਜਾਂ
ਹਾਂ, ਉਹ ਤਾਂ ਸਾਰੇ ਕੰਪਨੀ 'ਚ ਸਾਰਾ ਸੈਟਅਪ ਹੈਗਾ ਨਾ।
ਅੱਛਾ, ਅਤੇ ਆਈਲੈਟਸ ਕੀਤੀ ਹੋਣੀ ਤੁਸੀਂ?
ਆਈਲੈਟਸ ਕੀਤੀ ਹੈ, ਹਾਂਜੀ।
ਅੱਛਾ ਅੱਛਾ, ਅਤੇ ਕਿੰਨੇ ਬੈਂਡ ਆ ਗਏ ਤੇਰੇ?
7.5 ਆ ਗਏ ਜੀ।
ਅੱਛਾ, 7.5 ਆ ਗਏ, ਠੀਕ ਹੈ ਫਿਰ, ਵਧੀਆ, ਚਲੋ ਵਧੀਆ, ਅੱਗੇ ਫਿਊਚਰ ਵੀ ਹੈ। ਦੇਖੋ, ਸਾਡੀ ਤਾਂ ਸਾਰੀ ਫੈਮਿਲੀ ਇੱਥੇ, ਤੈਨੂੰ ਤਾਂ ਪਤਾ ਹੀ ਹੋਊਗਾ।
ਤਾਂ ਹੀ ਇੱਥੇ ਰਹਿਣ ਬਹਿਣ ਦਾ ਥੋੜ੍ਹਾ ਜਿਹਾ ਪ੍ਰਬੰਧ ਔਖਾ ਹੋ ਗਿਆ। ਇਹ ਤਾਂ ਪਤਾ ਹੀ ਹੈ ਜੀ, ਤੁਹਾਡੀ ਇੱਥੇ ਸਾਰੇ ਇੱਥੇ ਹੀ ਹੈ ਸੈੱਟ।
ਹਾਂ। ਹੂੰ ਹੂੰ।
ਤੇ
ਮੇਰਾ ਇੱਥੇ ਦੇਖੋ, ਮੈਂ ਤੁਹਾਨੂੰ ਦੱਸ ਦਿੰਦਾ, ਮੇਰਾ ਜਿਹੜਾ ਕੰਮ ਹੈ ਵੀ ਤੁਹਾਡੀ ਜਿਹੜੀ ਤਾਈ ਹੈ ਉਹ ਤਾਂ ਨਹੀਂ ਰਹੀ ਦੁਨੀਆ ਦੇ ਵਿੱਚ।
ਅੱਛਾ ਅੱਛਾ ਜੀ, ਹਾਂ ਸੁਣਿਆ ਸੀ ਪਿਛਲੇ 2 ਕੁ ਸਾਲਾਂ ਦੇ।
ਅਤੇ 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 ਬੇਟਾ ਹੈ ਮੇਰਾ ਇੱਕ, ਇਸ ਕਰਕੇ ਉਹ ਉੱਥੇ ਰਹਿ ਰਿਹਾ ਹੈਗਾ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ।
ਜੀ ਜੀ।
ਹਾਂ, ਉਹਦੀ ਇੱਕ ਗੋਰੀ ਹੈਗੀ, ਉਹਨਾਂ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਿਹਾ ਅਤੇ ਜਿਹੜੀ ਬੇਟੀ ਹੈ ਉਸਨੇ ਵੀ ਲਿਵ ਇਨ ਦੇ ਵਿੱਚ ਰਹਿ ਰਹੀ ਹੈ ਆਪਣੇ ਇੱਥੇ, ਕਿਉਂਕਿ ਇੱਥੇ ਸਭ ਕੁਝ ਚੱਲਦਾ ਹੈ, ਨੋਰਮਲ ਹੈ।
ਜੀ।
ਹਾਂ, ਆਪਾਂ ਇੰਡੀਆ ਹੁਣ ਮੈਂ ਤੂੰ ਵੀ ਸਾਡੇ ਤੋਂ ਚਲੋ ਬਹੁਤ ਛੋਟੀ ਹੋਏਂਗੀ, ਵੀ ਤੇਰੇ ਸਾਹਮਣੇ ਗੱਲਾਂ ਕਰਾਂਗੇ, ਤੈਨੂੰ ਸ਼ਾਇਦ ਇਹ ਸ਼ਰਮ ਮਹਿਸੂਸ ਹੁੰਦੀ ਹੋਵੇ, ਪਰ ਸਾਡੇ ਸਭ ਕੁਝ ਚੱਲਦਾ। ਮੇਰੀ ਬੇਟੀ ਹੈ, ਮੇਰੀ ਬੇਟੀ ਹੈ ਨਾ, ਉਹ ਆਪਣੇ ਦੋਸਤਾਂ ਮਿੱਤਰਾਂ ਨੂੰ, ਫਰੈਂਡ ਸਰਕਲ ਨੂੰ ਮਿਲਦੀ ਹੈ ਅਤੇ ਅਸੀਂ ਬਸ ਉਹਨਾਂ ਨੂੰ ਇਹ ਕਹਿੰਦੇ ਵੀ ਤੁਸੀਂ ਮਿਲੋ ਕਰੋ, ਬਸ ਆਪਦਾ ਪ੍ਰੀਕੋਸ਼ਨ ਹੈ ਜਿਹੜਾ ਉਹ ਯੂਜ ਕਰਦੇ ਰਹੋ, ਵੀ ਕਿਸੇ ਚੀਜ਼ ਦੀ ਕੋਈ ਉਹ ਨਾ ਹੋਵੇ, ਹੈ ਨਾ।
ਹਾਂਜੀ, ਮੈਂ ਸੁਣਿਆ ਹੈਗਾ।
ਸਮਝ ਗਏ ਮੇਰੀ ਗੱਲ ਜਾਂ ਨਹੀਂ?
ਹਾਂਜੀ ਹਾਂਜੀ।
ਵੀ ਮੈਂ ਤੁਹਾਨੂੰ ਇਹ ਕਹਿੰਦਾ।
ਨਹੀਂ, ਮੈਂ ਤਾਂ ਇੱਦਾਂ ਦਾ ਕੁਛ ਵੀ ਨਹੀਂ ਉਹ ਸੁਖਚੈਨ ਤਾਇਆ ਜੀ, ਮੈਂ ਤਾਂ ਸਿਰਫ ਇੱਥੇ ਵੀ ਜਿਹੜਾ ਮੇਰੇ ਮਾਂ ਪਿਓ ਨੇ ਕਰਜ਼ਾ ਚੱਕ ਕੇ ਮੈਨੂੰ ਇੱਥੇ ਭੇਜਣਗੇ, ਜ਼ਮੀਨ ਜਾਇਦਾਦ ਵੇਚ ਕੇ, ਉਹ ਵਾਪਸ ਮੇਰੇ ਮਾਂ ਪਿਓ ਨੂੰ ਮੈਂ ਦਵਾਉਣੀ ਹੈ, ਤੇ ਬਸ ਮੈਂ ਤਾਂ ਕੰਮ ਹੀ ਕਰਨਾ ਹੈਗਾ।
ਦੇਖੋ, ਮੈਂ ਤੁਹਾਨੂੰ ਗੱਲ ਦੱਸਦਾ ਵੀ ਜੇ ਕੰਮ ਕਰਨਾ ਤਾਂ ਤੁਹਾਨੂੰ ਇੱਥੋਂ ਦੇ ਰੂਲ ਰੈਗੂਲੇਸ਼ਨ ਵੀ ਸਮਝਣੇ ਪੈਣਗੇ।
ਤਾਂ ਹੀ।
ਇੱਥੇ ਤੁਹਾਨੂੰ ਸਭ ਤੋਂ ਵੱਡੀ ਪ੍ਰੋਬਲਮ ਹੈ, ਸਭ ਤੋਂ ਵੱਧ ਜਿਹੜੀ ਦਿੱਕਤ ਆਉਂਦੀ ਹੈ ਉਹ ਰਹਿਣ ਦੀ, ਰੈਜੀਡੈਂਸ ਦੀ।
ਹਾਂਜੀ, ਰੈਜੀਡੈਂਸ ਤਾਂ ਹੈ ਨਹੀਂ ਨਾ ਆਪਣਾ, ਤਾਂ ਹੀ ਤਾਂ ਤੁਹਾਨੂੰ ਫੋਨ ਕੀਤਾ, ਮੈਨੂੰ ਕਿਹਾ ਸੀਗਾ।
ਹੁਣ ਤੁਸੀਂ ਇੱਥੇ ਆ ਕੇ ਜੇ $1000 ਕਮਾਓਗੇ, ਤੁਹਾਨੂੰ $1000 ਕਮਾਓਗੇ ਤੁਸੀਂ, $1000 ਕਿੰਨਾ ਬਣਦਾ? ਲੱਖ ਰੁਪਈਆ ਇੰਡੀਆ ਦਾ। ਜਿਹਦੇ ਵਿੱਚੋਂ $500 ਤੋਂ ਤੁਹਾਡਾ ਰੈਂਟ 'ਤੇ ਲੱਗ ਜਾਏਗਾ, ਪਿੱਛੇ ਕੀ ਬਚੇਗਾ ਤੁਹਾਨੂੰ?
ਜੀ।
ਖਾਣਾ ਪੀਣਾ, ਉਹੀ ਤੁਹਾਨੂੰ 10-20 ਹਜ਼ਾਰ ਇੰਡੀਆ ਦਾ ਬਚੇਗਾ। ਇਹਦੇ ਵਾਸਤੇ ਮੈਂ ਤੁਹਾਨੂੰ ਇਹ ਕਹਿੰਦਾ ਵੀ ਤੁਹਾਨੂੰ ਥੋੜ੍ਹਾ ਜਿਹਾ ਕੰਪਰੋਮਾਈਜ਼ ਜਿਹੜਾ ਹੈਗਾ ਨਾ, ਉਹ ਕਰਨਾ ਪਵੇਗਾ ਇੱਥੇ ਅੱਗੇ। ਦੇਖੋ, ਤੁਸੀਂ ਇੱਥੋਂ ਪਿੰਡ ਵਾਲੀ ਸੋਚ ਛੱਡ ਦਿਓ, ਜੇ ਤੁਸੀਂ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਨਾ, ਪਿੰਡ ਵਾਲੀ ਸੋਚ ਛੱਡ।
ਨਹੀਂ ਨਹੀਂ, ਮੈਨੂੰ ਤੁਸੀਂ ਐਂ ਕਹਿ ਰਹੇ ਹੋਗੇ ਵੀ ਤੁਸੀਂ ਆਪਦੇ ਘਰ ਦਾ ਸਾਰਾ ਕੰਮ ਕਰਨਾ ਪਊਗਾ, ਤੁਹਾਡਾ ਖਾਣਾ ਪੀਣਾ ਸਾਰਾ ਦੇਖਣਾ ਪਊਗਾ। ਕੋਈ ਨਹੀਂ, ਮੈਂ ਕਰ ਦਿਆ ਕਰੂੰਗੀ ਸੁਖਚੈਨ ਤਾਇਆ ਜੀ, ਜਿੱਥੇ ਮੈਂ ਆਪਦਾ ਕਰਿਆ ਕਰੂੰਗੀ ਉੱਥੇ ਤੁਹਾਡਾ ਕਰ ਦਿਆ ਕਰੂੰਗੀ।
ਨਹੀਂ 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 ਨਹੀਂ, ਮੈਂ
ਪਰ ਮੈਨੂੰ ਥੋੜ੍ਹਾ ਜਿਹਾ ਇੱਕ ਹੀ ਰੂਮ ਦੇ ਦਿਓ ਨਾ, ਥੋੜ੍ਹਾ ਜਿਹਾ ਜਗ੍ਹਾ ਦੇ ਦਿਓ, ਇੱਕ ਕੋਨਾ ਦੇ ਦਿਓ।
ਜਗ੍ਹਾ ਦੀ ਗੱਲ ਨਹੀਂ, ਕੋਨਾ ਨਹੀਂ, ਮੇਰੀ ਗੱਲ ਸੁਣ। ਦੇਖੋ, ਆਪਣਾ ਮਕਾਨ ਹੈਗਾ 100 ਬਾਈ 100 ਸਕੁਏਅਰ ਫੁੱਟ ਦੇ ਵਿੱਚ, ਬਹੁਤ ਵੱਡਾ ਕੈਨੇਡਾ ਦੇ ਵਿੱਚ ਆਪਣਾ ਮਕਾਨ ਹੈਗਾ। ਜੇ ਆਪਾਂ ਇੰਡੀਆ ਦੀ ਆਪਾਂ ਵੈਲਿਊ ਮੰਨੀਏ ਤਾਂ 4-5 ਕਰੋੜ ਰੁਪਏ ਦਾ ਮਕਾਨ ਹੈ ਆਪਣਾ, ਠੀਕ ਹੈ।
ਜੀ।
ਅਤੇ ਮੈਨੂੰ ਪੈਨਸ਼ਨ ਲੱਗੀ ਹੋਈ ਹੈ ਇੰਡੀਆ ਆਪਣੇ ਕੈਨੇਡੀਅਨ ਗੌਰਮੈਂਟ ਦੇ ਵੱਲੋਂ, ਮੈਨੂੰ $3500 ਮੈਨੂੰ ਘਰ ਬੈਠੇ ਨੂੰ ਮਿਲਣਾ ਹੀ ਮਿਲਣਾ, ਕਿਉਂਕਿ ਇੱਥੇ ਜਿਹੜੇ ਸੀਨੀਅਰ ਸਿਟੀਜ਼ਨ ਹੈ, ਉਹਨਾਂ ਜਿਹੜਾ PR ਹੈ, ਗਰੀਨ ਕਾਰਡ ਹੈ, ਉਹਨਾਂ ਨੂੰ ਇਹ ਡਾਲਰ ਸਭ ਸਾਨੂੰ ਮਿਲਦੇ ਆ, ਠੀਕ ਹੈ। ਮੈਨੂੰ ਤਾਂ ਸਿਰਫ ਇੱਕ ਸਾਥ ਚਾਹੀਦਾ ਵੀ ਜੋ ਮੇਰੇ ਨਾਲ ਕੋਈ ਕੁੜੀ ਹੋਵੇ, ਲਿਵ ਇਨ ਦੇ ਵਿੱਚ ਮੇਰੇ ਨਾਲ ਰਹਿ ਲੇ ਅਤੇ ਚਲੋ ਆਪਣੇ ਵਿੱਚ ਸੰਬੰਧ ਵੀ ਬਣੇ ਰਹਿਣ। ਮੈਨੂੰ ਤਾਂ ਇੱਦਾਂ ਦਾ ਸਾਥ ਚਾਹੀਦਾ। ਜੇ ਤੁਸੀਂ ਇਹ ਸਭ ਕਰ ਸਕਦੇ ਹੋ, ਤੁਹਾਡੇ ਵਾਸਤੇ ਰਹਿਣਾ ਖਾਣਾ ਇੱਥੇ ਫਰੀ ਹੈਗਾ, ਤੁਸੀਂ ਆਪਦੀ ਜੋਬ ਕਰੋ, ਸਟੱਡੀ ਕਰੋ।
ਨਹੀਂ ਸੁਖਚੈਨ ਤਾਇਆ ਜੀ, ਮੈਂ ਸਮਝੀ ਨਹੀਂ ਇਹ ਗੱਲ ਵੀ ਮੈਨੂੰ ਇਹ ਗੱਲਾਂ ਨਹੀਂ ਸਮਝ ਆਉਂਦੀਆਂ ਹੈਗੀਆਂ। ਹਾਂ, ਮੈਂ ਲਿਵ ਇਨ ਰਿਲੇਸ਼ਨਸ਼ਿਪ 'ਚ ਨਹੀਂ, ਮੈਂ ਕਮਿਟਮੈਂਟ ਨਹੀਂ ਕਰ ਸਕਦੀ ਗੀ। ਹਾਂ, ਮੇਰੀ ਏਜ ਬਹੁਤ ਛੋਟੀ ਹੈ ਨਾ, ਮੈਂ ਬਹੁਤ ਯੰਗ ਹੈਗੀ ਹਜੇ, ਮੈਨੂੰ ਬਹੁਤ ਕੁਛ ਕਰਨਾ ਹੈਗਾ। ਮੈਂ ਇਹ ਰਿਸ਼ਤਿਆਂ ਦਾ ਬੋਝ ਲੈ ਕੇ ਨਹੀਂ ਚੱਲ ਸਕਦੀ।
ਦੇਖੋ ਜੀ, ਨਹੀਂ ਨਹੀਂ, ਮੇਰੀ ਗੱਲ ਸੁਣ ਇੱਕ ਵਾਰ।
ਮੈਂ ਤੁਹਾਨੂੰ ਦੇਖਿਆ ਵੀ ਨਹੀਂ, ਮੈਂ ਤੁਹਾਨੂੰ ਜਾਣਦੀ ਨਹੀਂ, ਪਹਿਚਾਣਦੀ ਨਹੀਂ।
ਦੇਖੋ, ਜੇ ਆਪਾਂ ਜ਼ਿੰਦਗੀ ਵਿੱਚ ਅੱਗੇ ਵਧਣਾ ਤਾਂ ਛੋਟੇ ਛੋਟੇ ਕੰਪਰੋਮਾਈਜ਼ ਆਪਾਂ ਨੂੰ ਕਰਨੇ ਹੀ ਪੈਣਗੇ, ਹੈ ਨਾ।
ਮੈਨੂੰ ਤਾਂ ਲੱਗਦਾ ਵੀ ਮੈਂ ਤੁਹਾਡੇ ਬੱਚਿਆਂ ਦੀ ਉਮਰ ਦੀ ਹੋਊਂਗੀ।
ਦੇਖੋ, ਇਹ ਚੀਜ਼ਾਂ ਨਾ ਇੰਡੀਆ ਦੇ ਵਿੱਚ ਚੱਲਦੀਆਂ, ਇਹ ਬਾਹਰ ਨਹੀਂ ਚੱਲਦੀਆਂ। ਬਾਹਰ ਹੁਣ ਇੱਥੇ ਤੁਹਾਨੂੰ ਦੱਸਾਂ, ਹੁਣ ਜੇ ਕੱਲ੍ਹ ਨੂੰ ਤੈਨੂੰ ਕਿਸੇ ਕਾਲੇ ਦੇ ਨਾਲ ਰੂਮ ਸ਼ੇਅਰ ਕਰਨਾ ਪਏਗਾ ਤਾਂ ਕਾਲਾ ਤੇਰੇ ਨਾਲ ਕਰੂਗਾ ਸਭ ਕੁਛ? ਖਾਲੀ ਚੱਲ ਥੋੜ੍ਹੀ ਜਾਣ ਦੇਊਗਾ ਤੈਨੂੰ। ਮੈਂ ਤੈਨੂੰ ਇਹੀ ਸੋਚਦਾ ਵੀ ਤੂੰ ਚਲੋ ਆਪਣੇ ਪਿੰਡ ਦੀ ਕੁੜੀ ਹੈ ਅਤੇ ਮੈਂ ਇਹੀ ਚਾਹੁੰਦਾ ਵੀ ਤੇਰੇ 'ਤੇ ਕਦੇ ਇਹੋ ਜਿਹੀ ਕੋਈ ਦਿੱਕਤ ਨਾ ਆਵੇ, ਕੋਈ ਪਰੇਸ਼ਾਨੀ ਨਾ ਆਵੇ।
ਨਹੀਂ ਨਹੀਂ, ਉਹ ਅਫਰੀਕਨਸ ਤਾਂ ਬਹੁਤ ਹੁੰਦੇ ਹੈਗੇ ਨੇ, ਮੈਂ ਸੁਣਿਆ ਹੈਗਾ ਵੀ ਬਹੁਤ ਜ਼ਿਆਦਾ ਉਹ ਹੁੰਦੇ ਹੈਗੇ, ਉਹ ਤਾਂ ਬਹੁਤ ਕਰ ਗਲਤ ਹੋ ਜਾਂਦਾ। ਨਹੀਂ, ਮੈਂ ਉਵੇਂ ਨਹੀਂ, ਮੈਂ ਆਪਣਾ ਸਰੀਰ ਥੋੜ੍ਹੀ ਖਰਾਬ ਕਰਾਉਣਾ ਤਾਂ ਜੀ।
ਨਹੀਂ ਨਹੀਂ, ਫਿਰ ਸਰੀਰ ਖਰਾਬ ਨਹੀਂ ਕਰਨਾ। ਚਲੋ ਆਪਣੇ ਨਾਲ, ਮੈਂ ਤਾਂ ਇੰਡੀਅਨ ਹੈ, ਮੈਂ ਤੇਰੇ ਪਿੰਡ ਦਾ, ਮੈਂ ਤਾਂ ਆਪਾਂ ਟਾਈਮ ਪਾਸ ਜਿਵੇਂ ਕਰਦੇ ਉਵੇਂ ਕਰ ਲਾਂਗੇ। ਤੂੰ ਇੱਕ ਵਾਰੀ ਸੋਚ ਲੈ ਬਾਈ, ਦੇਖ ਲੈ, ਹੁਣ ਜ਼ਿੰਦਗੀ ਤੇਰੇ ਹੱਥ 'ਚ, ਤੂੰ ਕੈਨੇਡਾ ਆਉਣਾ, ਤੂੰ ਆਪਦੇ ਪੈਸੇ ਬਚਾਉਣੇ ਆ ਤੇ ਮੇਰੇ ਨਾਲ ਕੰਪਰੋਮਾਈਜ਼ ਕਰ ਲਾ ਮਾੜਾ ਮੋਟਾ।
ਨਹੀਂ, ਪੈਸੇ ਮੈਂ ਬਚਾਉਣੇ ਆ, ਕੰਪਰੋਮਾਈਜ਼ ਮੈਂ ਕਰ ਸਕਦੀ ਹਾਂ, ਪਰ ਮੈਂ ਖਾਣ ਪੀਣ ਦਾ, ਕੱਪੜੇ ਦਾ, ਤੁਹਾਡੀ ਕਲੀਨਿੰਗ ਦਾ, ਉਹ ਸਭ ਤਾਂ ਮੈਂ ਕਰ ਸਕਦੀ ਹਾਂ ਜੀ ਫਿਰ, ਪਰ ਜਿਹੜਾ ਤੁਸੀਂ ਕਹਿੰਦੇ ਹੋ ਰੂਮ ਸ਼ੇਅਰ ਨਹੀਂ ਮੈਂ ਕਰ ਸਕਦੀ ਤੁਹਾਡੇ ਨਾਲ, ਬੈੱਡ ਸ਼ੇਅਰ ਨਹੀਂ ਕਰ ਸਕਦੀ।
ਚੱਲ ਫੇਰ ਚੱਲ ਚੱਲ ਫੇਰ ਵੀ ਚਲੋ ਇੱਕ ਵਾਰੀ ਤੂੰ ਸੋਚ ਲਾ ਵੀ ਗੱਲ ਤੇਰੇ ਮੇਰੇ ਵਿੱਚ ਹੀ ਰਹੂਗੀ। ਤੂੰ ਮੈਨੂੰ ਸੋਚ ਕੇ ਦੁਬਾਰੇ ਮੈਨੂੰ ਕਾਲ ਕਰਦੀ। ਮੈਂ ਇੱਕ ਵਾਰੀ ਫੋਨ ਰੱਖਦਾ ਕਿਉਂਕਿ ਮੇਰੇ ਕੋਲ ਵੀ।
ਮੇਰੇ ਕੋਲੇ ਤਾਂ ਫਿਰ ਕੋਈ ਆਪਸ਼ਨ ਹੈ ਹੀ ਨਹੀਂ ਨਾ, ਮੈਂ ਹੁਣ ਕਿਵੇਂ ਸੋਚਣਾ ਤਾਂ ਫਿਰ ਇਹਦੇ ਵਿੱਚ ਕੀ ਹੈ, ਮੈਂ ਤਾਂ ਆਉਣਾ ਹੁਣ, ਮੇਰੀ ਫਲਾਈਟ ਹੈ 25 ਨੂੰ।
ਚੱਲ ਤੂੰ ਆ ਜਾ, ਮੇਰੇ ਕੋਲੇ ਆ ਜਾ, ਆਪਾਂ ਬੈਠ ਕੇ ਤੂੰ ਮੈਨੂੰ ਸਮਝੀ, ਮੈਂ ਤੈਨੂੰ ਸਮਝੀ।
ਤੇ
ਮੈਂ ਪਹਿਲੇ ਦਿਨ ਨਹੀਂ ਤੈਨੂੰ ਕਹਿੰਦਾ ਵੀ ਰੂਮ ਸ਼ੇਅਰ ਕਰੋ, ਆਪਾਂ ਕੋਈ ਨਹੀਂ ਇੱਕ ਮਹੀਨਾ ਇੱਕ ਦੂਜੇ ਨੂੰ ਸਮਝਾਂਗੇ। ਤੈਨੂੰ ਇੰਨੀ ਵੀ ਛੂਟ ਦੇ ਦਿੱਤੀ, ਚੱਲ ਠੀਕ ਹੈ।
ਹਾਂਜੀ।
ਹਾਂ, ਚੱਲ ਮੈਂ ਹੁਣ ਇੱਕ ਵਾਰੀ ਫੋਨ ਰੱਖਦਾ, ਤੂੰ ਸੋਚ ਕੇ ਮੈਨੂੰ ਦੁਬਾਰੇ ਇਸ ਚੀਜ਼ ਦਾ ਰਿਪਲਾਈ ਮੈਨੂੰ ਦੇ ਦੇ।
ਨਹੀਂ, ਮੈਂ ਤੁਹਾਨੂੰ ਕਾਲ ਕਰੂੰਗੀ ਸੋਚ ਕੇ ਸਮਝ ਕੇ, ਮੈਨੂੰ ਇੱਕ ਰਾਤ ਦਾ ਟਾਈਮ ਦਿਓ ਤੁਸੀਂ।
ਹਾਂ ਹਾਂ ਅਤੇ ਗੱਲ ਹਾਂ, ਅਤੇ ਗੱਲ ਜਿਹੜੀ ਉਹ ਤੇਰੇ ਮੇਰੇ ਵਿੱਚ।
ਤੁਸੀਂ ਮੈਨੂੰ ਇਹ ਗੱਲ ਵਧੀਆ ਲੱਗੀ, ਇੱਕ ਦੂਜੇ ਨੂੰ ਸਮਝ ਲਾਂਗੇ। ਹੋ ਸਕਦਾ ਮੈਨੂੰ ਤੁਹਾਡੀ ਆਦਤਾਂ ਤੇ ਤੁਹਾਡਾ ਬਿਹੇਵੀਅਰ ਵਧੀਆ ਲੱਗੇ ਤਾਂ।
ਹਾਂ, ਕੋਈ ਨਹੀਂ, ਜੇ ਤੁਹਾਨੂੰ ਕੋਈ ਲੱਗੇ ਮੇਰੇ 'ਚ ਕੋਈ ਕਮੀ ਪੇਸ਼ੀ ਲੱਗੇ, ਤੁਸੀਂ ਦੱਸੋ, ਤੁਹਾਡੇ 'ਚ ਮੈਂ ਦੱਸੂਗਾ, ਆਪਾਂ ਇੱਕ ਦੂਜੇ ਨੂੰ ਸਮਝਾਂਗੇ, ਫਿਰ ਆਪਾਂ ਅੱਗੇ ਦੀ ਜੋ ਪਲਾਨਿੰਗ ਹੈ ਉਹ ਰੱਖਾਂਗੇ, ਠੀਕ ਹੈ।
ਹਮ, ਕੋਈ ਨੀ ਸੁਖਚੈਨ ਜੀ, ਮੈਂ ਤੁਹਾਨੂੰ ਦੱਸ ਦੂੰਗੀ।
Okay okay.